सुदामा ਤੇ ਕ੍ਰਿਸ਼ਨ ਸੰਦੀਪਨ ਦੇ ਚੇਲੇ ਸਨ ਵਿਦਿਆ ਗੁਰੂ ਕ੍ਰਿਸ਼ਨ ਦੇ ਸੰਦੀਪਨ ਸਨ ਸ਼ਾਸਤਰ ਵਿਦਿਆ ਦੇ ਗੁਰੂ ਦੁਰਵਾਸ਼ਾ ਸਨ ਦੋ ਗੁਰੂ ਸਨ ਕ੍ਰਿਸ਼ਨ ਦੇ ਵਿਦਿਆ ਗੁਰੂ ਅਲੱਗ ਸੀ ਸ਼ਾਸਤਰ ਗੁਰੂ ਅਲੱਗ ਸੀ ਸ਼ਾਸਤਰ ਗੁਰੂ ਅਲੱਗ ਸੀ ਰਾਮ ਦੇ ਵੀ ਦੋ ਗੁਰੂ ਸਨ ਵਿਸ਼ਵਾਮিত্র ਤੇ ਵਿਸ਼ਿਸ਼ਟ ਵਿਸ਼ਿਸ਼ਟ ਕੋਲੋਂ ਗਿਆਨ ਸਿੱਖਿਆ ਵਿਸ਼wamitra ਕੋਲ ਸ਼ਾਸਤਰ ਵਿਦਿਆ ਸਿੱਖੀਏ ਦੋ ਸੰਨ RAM ਦੇ ਗੁਰੂ ਦੋ ਸੰਨ શ્રી ਕ੍ਰਿਸ਼ਨ ਦੇ ਗੁਰੂ ਸੰਦੀਪਨ ਵਿਦਿਆ ਗੁਰੂ ਹੈ ਕ੍ਰਿਸ਼ਨ ਤੇ ਸੁਦਾਮੇ ਦਾ ਜਿਸ ਨੂੰ ਅੱਜ ਅਸੀਂ ਉਹਜੈਨ ਕਹਿੰਦੇ ਆ ਇਹਦਾ ਪੁਰਾਣਾ ਨਾਮ ਸੀ ਅਵੰਤਕਾ ਅਜੇ ਵੀ ਉਹ ਆਸ਼ਰਮ ਬਣਿਆ ਹੋਇਆ ਹੈ ਜਿਸ ਆਸ਼ਰਮ ਦੇ ਚ ਦੋਵੇਂ ਪੜ੍ਹੇ ਸਨ ਹੋਰ ਵੀ ਕਾਫੀ ਸੰਪਨ ਘਰਾਣਿਆਂ ਦੇ ਬੱਚੇ ਪੜ੍ਹਦੇ ਸਨ ਇਹ ਵੀ ਦੋਵੇਂ ਪੜ੍ਹਦੇ ਸਨ ਰੱਬ ਦੀ ਨੇ ਦੋਵਾਂ ਦੀ تعلیم ਮੁਕੰਮਲ ਹੋਈ ਨਿਕਲੇ ਇੱਕ ਤੇ ਸਮਾਂ ਪਾ ਕੇ ਦੁਆਰਕਾ ਦਾ ਰਾਜਾ ਬਣਿਆ ਤੇ ਦੂਸਰਾ ਵਿਚਾਰਾ ਗੁਜਰਾਤ ਦੇ ਇਲਾਕੇ ਚ ਬਿਲਕੁਲ ਮੁਫਲਿਸ ਸੁਦਾਮਾ ਗਰੀਬ ਤੁਮ ਮੈ ਲਮਕਾਵਾ ਨਾ ਸੁਭਾਵਕ ਸੁਤੇ ਸਿੰਘ ਐਸੀ ਘਟਨਾ ਘਟੀ ਮੁਫਲਸੀ ਇਤਨੀ ਵੱਧ ਗਈ ਕਿ ਸਵੇਰੇ ਦਾ ਹੈ ਤੇ ਸ਼ਾਮ ਦਾ ਨਹੀਂ ਤੇ ਸ਼ਾਮ ਦਾ ਹੈ ਤੇ ਸਵੇਰੇ ਦਾ ਨਹੀਂ ਤੇ ਬੜਾ ਅਣਖੀਲਾ ਬ੍ਰਾਹਮਣ ਸੀ ਮੰਗਣ ਦੇ ਬਿਰਤੀ ਅਜੇ ਬ੍ਰਾਹਮਣਾ ਚ ਆਰੰਭ ਨਹੀਂ ਹੋਈ ਸੀ। ਔਰ ਗਜ਼ਬ ਦੀ ਗੱਲ ਇਹ ਕਥਾ ਚ ਕਹਿ ਦਿੰਦਾ ਸੀ ਯਥਾਰਤ ਸੁਦਾਮਾ ਕੋ ਕਿਸੇ ਮੰਦਰ ਦੇ ਚ ਇਸ ਦੇ ਕੋਲ ਕੋਈ ਕਥਾ ਵੀ ਨਹੀਂ ਕਰਾਂਦਾ ਸੀ। ਯਥਾਰਤ ਕਹਿ ਦਿੰਦਾ ਸੀ ਸਹੀ। 윙ਗੇ țeڑے ਢੰਗ ਨਾਲ ਤੇ ਲੋਕੀ ਸੁਣ ਲੈਣਗੇ। ਔਰ ਯਕੀਨ ਜਾਨੋ ਐਥੇ ਯਥਾਰਤ ਮੈਂ ਵੀ ਤੁਹਾਡੇ ਸਾਹਮਣੇ ਰੱਖਾਂ ਹੋ ਸਕਦਾ ਹੈ ਕਈ ਮੇਰੀਆਂ ਬਾਹਾਂ ਪਕੜ ਕੇ ਕਹਿਣ ਬਾਹਰ ਨਿਕਲ ਜੀ। ਇਹ ਵੀ ਮਰਜ਼ ਕਰਦੇ ਐ ਇਹ ਸੁਦਾਮਾ yatharth ਕਹਿ ਦਿੰਦਾ ਸੀ ਹੋਇਆ ਕਿ ਚਾਰੋਂ ਪਾਸੇ ਵਿਚਾਰੇ ਤੇ ਕੋਈ ਕਥਾ ਨਾ ਕਰਾਏ ਤੇ ਜੀਵਨ ਭਰ ਜੋ ਪੜਿਆ ਸੀ ਆਖਰ ਵੇਦਾਂਤ ਪੜਿਆ ਸ਼ਾਸਤਰ ਪੜੇ ਉਪਨਿਸ਼ਦਾਂ ਪੜੀਆਂ ਗਿਆਨ ਹਾਸਲ ਕੀਤਾ ਔਰ ਫਿਰ ਇਸ ਨੂੰ ਸੁਣਾਣਾ ਤੇ ਸਿਖਾਣਾ ਚਾਹਿਆ ਕੌਣ ਸਿੱਖੇ ਇਸ yatharthਵਾਦੀ ਕੋ ਜੋ ਸਹੀ ਹੈ ਜੋ ਸਿਧਾਂਤ ਹੈ ਸਾਹਮਣੇ ਰੱਖ ਦੇਣਾ

کہندہ کہ پالیے وہ میرا مطر ہے میں تے دن دی یاری اس نل نہیں جوڑی جو میں چلا گیا میں بکھاری وہ داتا بن جائے گا سڑی دوستی ٹوٹ جائے گی یہ میں نہیں کر سکتا سڑی مطر تا ہے سڑی دوستی ہے اس دوستی نو نپار نہ بنا تے نہ کھڑا کر میں نہیں جانا ਲੇਕਿਨ ਇੱਕ ਦਿਨ ਮਜਬੂਰ ਹੋਇਆ ਦੋ ਦਿਨ ਦੇ ਦੋ ਇਆਣੇ ਭੁੱਖੇ ਛੋਟੇ ਭੁੱਖ ਤੋਂ ਬੇਬਰ ਬਸ ਮਮਤਾ ਦਾ ਮਾਰਿਆ ਹੋਇਆ ਇਹਨਾਂ ਬੱਚਿਆਂ ਦੀ ਭੁੱਖ ਨਹੀਂ ਦੇਖ ਸਕਿਆ ਬੱਚੇ ਭੁੱਖੇ ਨੇ ਮਾਵੇਂ ਪਤਨੀ ਵੀ ਭੁੱਖੀ ਹੈ ਮਾਵੇਂ ਆਪ ਵੀ ਨਹੀਂ ਖਾਦਾ ਦੋ ਦਿਨ ਦਾ ਪਰ ਬੱਚਿਆਂ ਦੀ ਭੁੱਖ ਨਹੀਂ ਸਹੀ ਗਈ ਇਸ ਦੇ ਅਸ਼ਕਬਾਰ ਨੇਤਰਾ ਨਾਲ ਕਹਿੰਦਾ ਘਰ ਵਾਲੇ ਨੂੰ ਅੱਛਾ ਮੈਂ ਚੱਲਦਾ ਜਾਂਾ ਦੁਆਰ ਕਾ ਜਾਂਦਾ ਸੌ 150 ਮੀਲ ਦੀ ਦੂਰੀ ਤੇ ਹੋਵੇਗਾ ਜਾਂਾ ਜਿਉ ਕਿ ਜਾਣ ਲੱਗਿਆ ਤੇ ਘਰ ਵਾਲੀ ਕਹਿੰਦੀ ਹੈ ਤੁਸੀਂ ਸੰਦੀਪਨ ਦੇ ਚੇਲੇ ਰਹੋ ਵੈਦਿਕ ਰੀਤੀ ਦੇ ਮੁਤਾਬਕ ਸੰਤ ਕੋਲ ਜਾਣਾ ਰਾਜੇ ਕੋਲ ਜਾਣਾ ਜੋਤਿਸ਼ੀ ਕੋਲ ਜਾਣਾ ਗੁਰੂ ਕੋਲ ਜਾਣਾ ਖਾਲੀ ਹੱਥ ਨਹੀਂ ਜਾਣਾ ਚਾਹੀਦਾ ویدک ریتی اس طرح وید پھل پھل انا کل خالی ہاتھ نہیں جانا کچھ نظرانہ کچھ بیٹ تو سداما کی بیٹ رکھا کن تو ننگا توتی پھٹی ہوئی ہے میری پیروں میرے جوتی نہیں ہے ਦੋ ਦਿਨ ਦਾ ਮੇਰੇ ਢੇਟ ਦੇ ਚ ਅੰਨ ਵੀ ਨਹੀਂ ਹੈ ਤੇ ਬੱਚੇ ਮੇਰੇ ਸਾਹਮਣੇ ਬਿਲਕਦੇ ਪੈਣ ਮੇਰੀ ਆਤਮਾ ਰੋਂਦੀ ਹੈ ਮੈਂ ਕੀ ਨਜ਼ਰਾਨਾ ਰੱਖਾਂ ਮੁੱਠੀ ਭਰ ਕੇ ਦੇ ਚਾਵਲ ਕਰ ਦੇ ਕਿਸੇ ਕੋਨੇ ਚ ਪੈਣੇ ਕਿਸੇ ਬਾਂਡੇ ਚ ਸੁਦਾਮੇ ਨੂੰ ਦਿੱਤੇ ਨੇ ਤੇ ਆਖਿਆ ਨਜ਼ਰਾਨਾ ਹੀ ਰੱਖਣਾ ਹੁੰਦਾ ਹੈ ਨਾ ਵਪਾਰ ਥੋੜੀ ਕਰਨਾ ਹੁੰਦਾ ਹੈ ਭੇਟਾ ਹੀ ਰੱਖਣੀ ਹੈ ਨਾ ਖਾਲੀਨਾ ਲੋਤੀ ਨਾਲ ਇਹ ਚਾਵਲ ਦੇ ਦਾਣੇ ਬਣ ਲਏ। ਉਹ ਭਾਈ ਗੁਰਦਾਸ ਜੀ ਆਪਣੇ ਢੰਗ ਨਾਲ ਲਿਖ ਰਹੇ ਨੇ। ਬੜਾ ਗਜ਼ਬ ਦਾ। ਭਾਈ ਗੁਰਦਾਸ। ਵਿਪਲ ਸੁਦਾਮੇ ਦਾਰ ਦੇ ਬਾਲ ਸਖਾਈ ਮਿੱਤਰ ਸਦਾਏ ਲਾਗੂ ਹੋਈ ਬਾਮਣੀ ਮਿਲ ਜਗਦੀਸ਼ ਦਰਿਦ੍ਰ ਗਵਾਏ। ਜਾਓ ਜਗਦੀਸ਼ ਕੋਲ ਜਾ। ਦਿਲਦਰੀ ਮਿਟ ਜਾਏਗੀ ਉਹ ਰਾਜਾ ਹੈ ਤੁਹਾਡੀ ਹਾਲਤ ਤੇ ਤਰਸ ਖਾ ਕੇ ਦੇਵੇਗਾ ਪਰ ਚਲਿਆ ਗਿਣ ਦਾ ਗੱਟੀਆਂ ਕਿਉਂ ਕਰ ਜਾਈਏ ਕੌਣ ਮਿਲਾ ਹੈ ਰਸਤੇ ਵਿੱਚ ਠੀਕਰੀਆਂ ਗਿਣਦਾ ਜਾ ਰਿਹਾ ਰੇਤ ਦੇ ਜ਼ਰਰੇ ਗਿਣਦਾ ਜਾ ਰਿਹਾ ਕਿਸ ਨੇ ਮਿਲਣ ਦੇਣਾ ਮੈਨੂੰ ਕਿਸ ਨੇ ਅੰਦਰ ਜਾਣ ਦੇਣਾ ਮੇਰੀ ਜਿਹੜੀ ਹਾਲਤ ਹੈ ਮਹਿਲਾਂ ਚ ਮੈਨੂੰ ਕੌਣ ਜਾਣ ਦੇਗਾ ਦਰਵਾਜ਼ੇ ਤੇ ਪਹਿਰੇਦਾਰ ਸੰਤਰੀ ਕਿੱਥੇ ਜਾਣ ਦੇਣਗੇ ਮੈਨੂੰ ਉਹ ਰਾਜਾ ਹੈ ਮੇਰੀ ਇਹ ਹਾਲਤ ਇਸ ਤਰ੍ਹਾਂ ਸੋਚਦਾ ਵਿਚਾਰਦਾ ਬਹੁਤਾ ਨਗਰ ਦਵਾਰ ਦਾ ਸਿੰਘ ਦਵਾਰ ਖਲੋਤਾ ਜਾਏ। ਇਹੀ ਸੋਚਦਾ ਸੋਚਦਾ ਵਿਚਾਰਦਾ ਵਿਚਾਰਦਾ ਆਖਰ ਚੌਥੇ ਦਿਨ ਇਹ ਦਵਾਰ ਕਾ ਪਹੁੰਚਿਆ। ਤੇ ਮਹਿਲਾਂ ਦਾ ਜੋ ਮੁਖੀ ਗੇਟ ਸੀ ਉਸ ਦੇ ਕੋਲ ਖੜਾ ਹੋ ਗਿਆ। جو وڈا گیٹ پہنچا نگر دوار کا سنگ دوار سب تو وا دروازہ سنتری کھڑے نے کرشن میرے بال سکھا متر نے صرف متر ہی نہیں میرے گرو بھائی نے صرف گرو بھائی نہیں کچھ گلنا بارے شاستر دیا کچھ گلنا بارے میرے کل پچھ دے بھی رہے سکھ دے بھی رہے ਆਪ ਜੀ জ্ঞাত ਲਈ ਅਰਜ਼ ਕਰਾਂ ਵਿਦਿਆ ਦੇ ਸੁਦਾਮਾ ਅੱਗੇ ਸੀ ਕ੍ਰਿਸ਼ਨ ਪਿੱਛੇ ਸੰ ਪਛੜੇ ਹਸਨ ਇਹ ਇਤਿਹਾਸ ਕੰਦੇ ਉਹ ਆਸ਼ਰਮ ਮੌਜੂਦ ਹੈ ਅਵੰਤ ਕਾ ਦੇਚ ਉਜੈਨ ਦੇਚ ਇਹ ਕਹਾਣੀਆਂ ਉੱਥੇ ਮੌਜੂਦ ਨੇ ਵਿਦਿਆ ਦੇਚ ਇਹ ਅੱਗੇ ਬੜਾ ਸਰਖੈਸ ਦੇ ਸੁਦਾਮਾ ਕ੍ਰਿਸ਼ਨ ਦੀਆਂ ਪੜਾਈ ਦੇ ਚ ਗਲਤੀਆਂ ਸੁਧਾਰਨ ਵਾਲਾ ਹੈ ਸੁਦਾਮਾ ਉਹਨ ਗੁਰੂ ਭਾਈ ਨੇ ਮਿੱਤਰ ਨੇ ਜਿਵੇਂ ਸੰਤਰੀ ਨੂੰ ਕਿਹਾ ਜਾ ਅੰਦਰ ਕਹ ਤੇਰਾ ਬਾਲ ਸਗਾ ਮਿੱਤਰ ਆਇਆ ਹੈ ਗੁਰੂ ਭਾਈ ਆਇਆ ਹੈ ਹੱਸ ਪੈ ਤਿੰਨ ਸੰਤਰੀ ਖੜੇ ਸੰਤ ਨੇ ਹੱਸ ਗਏ ਸ਼ਸਤਰ ਲੈ ਕੇ ਖੜੇ ਸੰ ਕਹਿਰੇ ਨਾਲ ਹੱਸਦੇ ਕਹ ਲੇ ਤੇਰੇ ਜੈਸੇ ਤੇ ਰੋਜ਼ ਸੈਂਕੜੇ ਆਂਦੇ ਨੇ ਉਹ ਵੀ ਉਹ ਵੀ ਸਤਰੀ ਕਹਿੰਦੇ ਨੇ ਜਾ ਆਪਣਾ ਰਸਤਾ ਪੱਦਰ ਹੋਰ ਕਿਸੇ ਗੁਨਾਹ ਦੀ ਲੋੜ ਹੀ ਨਹੀਂ سینے کہنے غریبی ہی ایک گناہ ہے مفلسی ایک باپ ہے ایک کوڑے بول بھی اس نے سن لے کہ اتنا آکھے ہاتھ جوڑ کے میں مطروں واپس چلا جا مانگا ہونے ہی چلا جا مانگا صرف تسی اتنا کہتے دو سکھا مطر تھڑا گرو بھائی صدامہ آیا ہے بس اتنا کہتے دو ਅਗਰ ਤੁਸੀਂ ਵਾਪਸ ਛੇਤੀ ਨਾ ਆਏ ਉਹਨਾਂ ਨੇ ਇਨਕਾਰ ਕਰ ਦਿੱਤਾ ਮੈਂ ਚਲਾ ਜਾਵਾਂਗਾ ਦੁਬਾਰਾ ਤੁਹਾਨੂੰ ਆਖਾਂਗਾ ਵੀ ਨਹੀਂ ਕਿਉਂਕਿ ਹਿਰਦੇ ਦੇ ਗਹਿਰੇ ਤਲ ਤੋਂ ਬੋਲ ਰਿਹਾ ਸੀ ਉਹ ਸੰਤਰੀਆਂ ਦਾ ਮਨ ਵੀ ਪਸੀਜ ਗਿਆ ਸਚਾਈ ਦਾ ਆਪਣਾ ਅਸਰ ਹੁੰਦਾ ਹੈ ਇੱਕ ਕਹਿਣ ਲਗਾ ਅੱਛਾ ਸੀ ਅੰਦਰੋਂ ਪੁੱਛ ਕੇ ਆਉਂਦੇ ਹਨ ਸ੍ਰੀ ਕ੍ਰਿਸ਼ਨ ਸਿੰਘਾਸਣ ਤੇ ਬੈਠੇ ਨੇ ਕਿ ਕੰਨਨ ਭਗਵਨ ਬਾਹਰ ਆਇਆ ਹੈ ملنا چاہتا ہے ویش بھشا بہت کچھ دس دیں دی سی اس دی ویش بھشا کی ہے دس تو کبھی نروتم نے تے بھائی گرداس نے جس ڈھنگ نال درج کیا میں تھوڑے سامنے رکھا ہتھ جوڑ کے اے سنتری سری کرشن نو کہیں کہ بگون سیس پگانا سر تگ کوئی حیرانگی ہے میں نو ਤੁਹਾਡਾ ਮਿੱਤਰ ਤੁਹਾਡਾ ਗੁਰੂ ਭਾਈ ਸਿਰ ਤੇ ਪੱਗ ਕੋਈ ਨਹੀਂ ਮੈਨੂੰ ਹੈਰਾਨ ਗੀ ਸਿਰ ਤੇ ਦਸਤਾਰ ਕੋਈ ਨਹੀਂ ਦਸਤਾਰ ਸ਼ਬਦ ਅਰਬੀ ਦਾ ਹੈ ਇਹ ਮੁਸਲਮਾਨ ਦੀ ਜਿੱਥੇ ਤਸਵੀਰ ਖਿੱਚੀਏ ਗੁਰੂ ਅਰਜਨ ਦੇਵ ਜੀ ਨੇ ਸਾਬਤ ਸੂਰ ਦਸਤਾਰ ਸਿਰਾਂ ਤੇ ਮੁਸਲਮਾਨ ਦੀ ਤਸਵੀਰ ਉੱਥੇ ਖਿੱਚੀ ਸਿੱਖ ਦੀ ਤਸਵੀਰ ਨਹੀਂ ਖਿੱਚੀ ਮੁਸਲਮਾਨ ਦੀ ਉਹ ਵੀ ਦਸਤਾਰ ਸਜਦੇ ਮੂਹਮਮਦ ਸਾਹਿਬ ਦੇ ਸਿਰ ਤੇ ਇਸੇ ਤਰ੍ਹਾਂ ਦੀ ਦਸਤਾਰ ਹੈ ਜਿਵੇਂ ਤੁਸੀਂ ਸਜਾਈ ਹੋਈ ਹੈ ਮੈਂ ਤਸਵੀਰ ਦੇਖੀ ਇਰਾਨ ਦੇ ਵਿੱਚ ਔਰ ਮੈਂ ਲਿਆ ਹਿੰਦੁਸਤਾਨ ਦੇ ਵਿੱਚ ਕਈਆਂ ਨੂੰ ਦਿਖਾਈਆਂ ਮੈਂ ਕਦੇ ਪਛਾਣ ਨਹੀਂ ਆਉਂਦੀ ਇਹ ਮੁਸਲਮਾਨ ਹੈ ਕਿ ਸਿੰਘ ਹੈ ਇਸ ਤਰ੍ਹਾਂ ਦੀ ਦਸਤਾਰ ਸਿਰਫ ਇੰਨੀ ਗੱਲ ਹੈ ਉਹ ਪਰਖਸ਼ਮਲਾ ਰੱਖੇ ਬਾਕੀ ਦਸਤਾਰ ਇਸੇ ਕਰੇ ਪਰ ਕਾਲੀ ਦਸਤਾਰ ਇਸ ਵਾਸਤੇ ਇਰਾਨ ਦੇ ਸਾਰੇ ਮੌਲਵੀ ਕਾਲੀ ਦਸਤਾਰ ਕਹਿੰਦੇ ਨੇ ਔਰ ਉਸ ਤਰ੍ਹਾਂ ਹੀ ਬੰਦੇ ਨੇ ਜਿਵੇਂ ਮੁਹੰਮਦ ਸਾਹਿਬ ਬੰਦੇ ਸਨ ਮੈਂ ਮੁਹੰਮਦ ਸਾਹਿਬ ਦੀ ਤਸਵੀਰਾਂ ਪਤਨ ਕਿਤਨੇ ਮੌਲਵੀਆਂ ਨੂੰ ਇੰਡੀਆ 'ਚ ਦਿਖਾਈਆਂ ਤੁਸੀਂ ਕਹਿੰਦੇ ਹੋ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣ ਸਕਦੀ ਸਾਰੇ ਇਰਾਨ ਦੀ ਦੁਕਾਨਾਂ 'ਤੇ ਲਟਕੀ ਪਈ ਹੈ ਬੜੇ ਬੜੇ ਮਜ਼ਾਰਾਂ 'ਤੇ ਲਟਕੀ ਪਈ ਹੈ ਔਰ ਉਹ ਧੂਪ ਦੀ ਵੀ ਕਰਦੇ ਨੇ ਸ਼ੀਆ ਲੋਕ ਸੁੰਨੀਆਂ ਦੀ ਸਵਾਸੇ ਆਪਸ ਵਿੱਚ ਬਣਦੀ ਵੀ ਨਹੀਂ ਖੈਰ ਮੁਖਤਸਰ ਮੈਂ ਅਰਜ਼ ਕਰਾਂ ਸੀਸ ਪਗਾਨਾ ਸਿਰ ਤੇ ਪਗ ਕੋਈ ਨਹੀਂ ਸੀਸ ਪਗਾਨਾ ਝਗਾ ਤਨ ਪੈ ਪ੍ਰਭ جانے کے آئے بسے گاما پتہ نہیں کتوں آیا اور ہے چگا بھی کوئی نہیں چولا بھی کوئی نہیں سر کوئی نہیں. سیس پگانا تن پے پر جانے کے آئے بسے کہیں گاما پوتی پھٹی سی ڈٹی دوپٹی پیر پان کی تی نہیں ساما جڑی تیڑ ہے نا وہ بھی لی ਔਰ ਉਸ ਦੇ ਪਰਦੇ ਨੂੰ ਪੂਰਾ ਨਹੀਂ ਢੱਕਦੇ ਸੀ ਪੈਰਾਂ ਤੋਂ ਤੇ ਇੰਜ ਪਤਾ ਹੁੰਦਾ ਹੈ ਜਿਨੇ ਜਨਮ ਤੋਂ ਇਸ ਨੂੰ ਜੁੱਤੀ ਨਸੀਬ ਨਹੀਂ ਨਹੀਂ ਕਿਉਂਕਿ ਜੁੱਤੀਆਂ ਦੇ ਨਿਸ਼ਾਨ ਪੈਰ ਵਿੱਚ ਨਹੀਂ ਨੇ ਪੈਰ ਪਾਹਨ ਕੀ ਨਹੀਂ 사ਮਾ ਦਵਾਰ ਖੜੋ ਵਿਜ ਗੁਰਭਲ ਵੇ ਰੋਚਕ ਸੋ ਬਸਦਾ ਅਗਬਰਾਨਾ ਬੜਾ ਇੱਕ ਦੁਰਵਲ ਗਰੀਬਾ ਜੀ ਹੱਡੀਆਂ ਦਾ ਢਾਂਚਾ ਬਾਰ ਕਰਾ ਮਸੇ ਉਸ ਤੇ ਬੇਸ਼ਕ ਬਿਸ਼ਨ ਕੰਨਨ ਕੇ ਤੇ ਚ ਨਾਂ ਕੀ ਰਸਤਾ ਹੈ ਤੁਨ ਕੋ ਨਾਮ ਦਸਿਆ ਦਵਾਰਪਾਲ ਸੰਤਰੀ ਕਹਿੰਦਾ ਹਾਂ ਦਵਾਰ ਖਰੋਦ ਜੇ ਦੁਰਭਲ ਵੇਖ ਰਹਿਓ ਚਕ ਸੋ ਬਸੁਦਾ ਅਭਰਾਮ ਪੁੱਛਤ ਦੇਨ ਦਇਆਲ ਕੋ ਧਾਮ ਬਤਾਵਤ ਆਪਣੋ ਨਾਮ ਸੁਦਾਮਾ ਭਗਵਨ ਨਾਮ सुदामा ਦੱਸਦਾ ਹੈ ਅੱਛਾ ਹੁਣ ਜੋ ਕੁਝ ਕ੍ਰਿਸ਼ਨ ਕਰਦੇ ਨੇ ਉਹ ਭਾਈ ਗੁਰਦਾਸ ਇੰਜ ਕਲਮ ਬੰਦ ਕਰਦੇ ਨੇ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਏ ਇੱਕਦਮ ਸਿੰਘਾਸਣ ਤੋਂ ਖੜੇ ਹੋਏ ਤੇ ਦੂਰੋਂ ਦੇਖਿਆ ਦਰਵਾਜ਼ੇ ਦੇ ਬਾਹਰ ਬਣਿਆ ਉੱਥੋਂ ਹੀ ਬਨੋਦ ਕੀਤੀ ਡੰਡੇ ਦੀ ਤਰ੍ਹਾਂ ਲੰਬੇ ਡੰਡਾਉਤ ਮਨ ਕੋਸ ਨੂੰ ਹੀ ਕਰਦਾ ਹੈ ਜਿਸ ਨੂੰ ਵਿਦਿਆ ਵਿੱਚ ਗਿਆਨ ਵਿੱਚ ਆਪਣੇ ਤੋਂ ਵੱਡਾ ਮੰਨੇ ਗੁਰਨਾਮਕ ਨੇ ਕਿਛਲਾਇਆ ਸੀ ਸਿੱਖ ਸਿੱਖ ਦੇ ਪੈਰੀ ਤਰੇ ਜੋ ਦੀ ਸੇ ਗੁਰ ਸਿੱਖਾ ਤਿਸ ਨੇ ਉਹਨਾਂ ਨੂੰ ਲਾਗੋਂ ਪਾਇ ਜੀ ਪੈਰੀ ਪਾਉਣਾ ਜਗ ਵਰਦਾਰਾ ਤਾਂ ਨਹੀਂ ਕਿਸ ਤਰ੍ਹਾਂ ਦੀ ਹੰਕਾਰੀ ਤਬੀਅਤ ਪੈਦਾ ਹੋ ਗਈ ਲਾ ਸਿੱਖਾਂ ਦੇ ਚਰਨਾਂ ਦੀ ਧੂੜ ਨੂੰ ਮਸਤਕ ਤੇ ਮਥਾ ਕੋਈ ਰਸਕ ਹੋਵੇ ਮਥਾ ਕੋਈ ਬੇਰਾਗੀ ਹੋਵੇ ਮਥਾ ਕੋਈ ਜੁੜੇ ਹੋਵੇ ਔਰ ਉਹ ਦੇ ਚਰਨ ਤੋਂ ਮਸਤਕ ਦੀ ਰੇਖਾਂ ਨੂੰ ਬਦਲਦੇ ਰਹੇ ਦੂਰੋਂ ਡੰਡਾਉਤ ਕੀਤੀਏ ਗੰਡੇ ਦੀ ਤਰ੍ਹਾਂ ਲੰਡੇ ਬਹਿ ਗਏ ਮੱਥਾ ਟੇਕ ਗਿਆ ਮੈਂ ਫਿਰ ਅਰਸ਼ ਕਰਾਂ ਮੱਥਾ ਉਸ ਨੂੰ ਟੇਕਦਾ ਬੰਦਾ ਜਿਸ ਨੂੰ ਸਹਿਣਪਦੇ ਚ ਗਿਆਨ ਹੁੰਦੇ ਚ ਧਿਆਨ ਦੇ ਚ ਮਨੁੱਖ ਆਪਣੇ ਨਾਲ ਅੱਗੇ ਮੰਦਾ ਮੱਥਾ ਟੇਕ ਰਹਿਣੇ ਪਰ ਭਾਈ ਗੁਰਦਾਸ ਲਿਖਦੇ ਨੇ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਏ ਲੇ ਦੇ ਪਰ ਦਖਣਾ ਕਹਿਰੀ ਕਹਿ ਕੇ ਲੈ ਗਲ ਲਾਏ ਫਿਰ ਕੋਲ ਪਹੁੰਚ ਕੇ ਪ੍ਰਕਰਮਾ ਕੀਤੀ ਪਰ ਕਰਮਾ ਮਨੁੱਖ ਉਸੇ ਦੀਆ ਕਰਦਾ ਹੈ ਜਿਸ ਤੋਂ ਸਦਕੇ ਹੁੰਦਾ ਹੈ ਜਿਸ ਤੋਂ ਫਿਰਾ ਹੁੰਦਾ ਹੈ ਜਿਸ ਤੋਂ ਕੁਰਬਾਨ ਹੁੰਦਾ ਹੈ ਪ੍ਰਕਰਮਾ ਪਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਸੁਦਾਮੇ ਦੇ ਕਦਮਾਂ ਦੇ ਰੱਖਿਆ ਫਿਰ ਮੱਥਾ ਟੇਕਿਆ ਫਿਰ ਗਲਬਕੜੀ ਚਲੇ ਪਹਿਲੇ ਡੰਡਾਉਤ ਫਿਰ ਪ੍ਰਕਰਮਾ ਫਿਰ ਚਰਨਾ ਤੇ ਮस्तक ਫਿਰ ਗਲਵਕੜੀ ਚ ਫਿਰ ਸਿੰਘਾਸਣ ਤੇ ਬਿਠਾਇਆ ਆਪ ਥੱਲੇ ਬੈਠੇ ਚਰਨੋਂ ਧੁਕਲੇ ਪੈਰ ਧੋਏ ਸਿੰਘਾਸਣ ਉਪਰ ਬਿਠਾਇਆ ਚਰਨਾਮਤ ਚਰਨ ਧੋਤੇ ਨੇ ਸੁਦਾਮੇ ਦੇ ਜਿ ਚਰਨਾਮਤ ਪੀ ਗਏ ਚਰਨ ਦਾ ਧੋਤਾ ਹੋਇਆ ਜਲ ਪੀ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਨਵੇਂ ਪਾਤਸ਼ਾਹ ਤੱਕ ਚਰਨਾਂਮਤੀ ਦੇ ਕੇ ਸਿੱਖ ਬਣਾਏ ਜਾਂਦੇ ਸਨ ਕਿਉਂਕਿ ਚਰਨਾਂਮਤ ਦੇਣ ਵਾਲੇ ਕੁਝ ਪਰਸ਼ਟ ਹੋ ਗਏ ਸਨ ਮੈਲੇ ਹੋ ਗਏ ਸਨ ਉਹ ਮਸੰਦ ਤੇ ਦਸਮ ਪਿਤਾ ਨੇ ਫਿਰ ਇਹ ਖੰਡੇ ਦੇ ਅੰਮ੍ਰਿਤ ਦੀ ਪ੍ਰਥਾ ਚਲਾਈ ਔਰ ਕੱਲੇ ਕੋਲ ਅਦਕਾਰ ਖੋਲਿਆ ਪੰਜਾਂ ਨੂੰ ਦਿੱਤਾ। ਸ਼੍ਰੀ ਕ੍ਰਿਸ਼ਨ ਚਰਨਾਂਮਤ ਪਹਲੰਦੇ ਨੇ ਚਰਨਾਂ ਦਾ ਧੋਤਾ ਹੋਇਆ ਜਲ। ਚਰਨ ਆਪ ਧੋਤੇ ਨੇ। ਪ੍ਰਾਤ ਮੰਗਾਈਏ ਪ੍ਰਾਤ ਦੇ ਚ ਪੈਰ ਧੋਤੇ ਨੇ। ਕਿਸੇ ਜ਼ਮਾਨੇ ਚ ਮੈਂ ਦੇਖਿਆ ਪੰਜ ਪਿਆਰਿਆਂ ਨੂੰ ਜਦ ਘਰ ਬੁਲਾਉਂਦੇ ਹੁੰਦੇ ਸਨ ਇਸ ਤਰ੍ਹਾਂ ਹੁੰਦਾ ਹੁੰਦਾ ਸੀ ਇੱਕ ਦੌਰ ਅਸੀਂ ਦੇਖਿਆ ਪਖਤਾਨਿਸਤਾਨ ਵਿੱਚ ਪੰਜਾਬ ਵਿੱਚ ਪੈਰ ਪੈਰ ਉਤੋਤੇ ਨੇ ਚਰਨਾਮ੍ਰਿਤ ਪੀ ਗਏ ਇਹਦੀ ਚਰਨਾਜ ਕੁਛ ਹੈ ਮਸਤਕ ਜੋ ਭਰੇ ਹੋਇਆ ਰੱਬੀ ਰਸ ਨਾਲ ਤੋ ਪੈਰਾਂ ਚ ਵੀ ਕੁਛ ਨਿਕਲਦਾ ਹੈ ਹੱਥਾਂ ਚ ਵੀ ਕੁਛ ਨਿਕਲਦਾ ਹੈ ਪੈਰ ਜਿੱਥੇ ਟਿਕਦੇ ਨੇ ਹਾਕ ਅਕਸੀਰ ਬਣ ਜਾਂਦੀ ਹੈ ਇਹ ਹੱਥ ਜਿਸ ਸਿਰ ਤੇ ਰੱਖਿਆ ਜਾਂਦਾ ਉਹ ਸਿਰ ਦੇ ਚ ਵੀ ਬਰਕਤਾਂ ਆ ਜਾਂਦੀਆਂ ਨੇ चरणों दुख ले पैर धोए सिंहासन ऊपर बिठाए पूछे कुशल प्यार कर गुरु सेवा दी कथा सुनाए लंबी चौड़ी गाथा मु्तसर में अर्ज का बात सुना हो गया रुक्मिणी ने आवाज मारी ले जिस ढंग नाल निरोतम ने लिखे लंबी चौड़ी दास्तान सारी ना बयान करा रुक्मिणी श्री कृष्ण दी पत्नी आई कॉल कि ओनु कहंदे ने दस्तार लेके आ ਸੋਨੇ ਦੇ ਥਾਲ ਦੇ ਵਿੱਚ ਜੋ ਸਗਦ ਥੇ ਪਗਾ ਪਗਾ ਲੈ ਗਿਆ ਪਗਾ ਉਹ ਸੋਨੇ ਦੇ ਦਸਤਾਰ ਵਿੱਚ ਸੋਨੇ ਦੇ ਥਾਲ ਦੇ ਵਿੱਚ ਪਗਾ ਰੱਖ ਕੇ ਲੈਂਦੀ ਹੈ। ਸ਼੍ਰੀ ਕ੍ਰਿਸ਼ਨ ਸੁਦਾਮੇ ਦੀ ਦਸਤਾਰ ਬੰਦੀ ਕਰਦੇ ਨੇ। ਕੁਛ ਹੀ ਕ੍ਰਿਸ਼ਨ ਤੋਂ ਇਹਦੇ ਤੇੜ ਚੋਲਾ ਨਹੀਂ ਚੋਲਾ ਦੇ ਪਹਿਲੇ ਪਹਿਲਾਂ ਚ ਵਿਚਾਰੇ ਦੀ ਜੁੱਤੀ ਕੋਈ ਨਹੀਂ। آٹھ دن دا بھوجن نہیں کھدا ہوا اس روٹی دے اس دی فکر نہیں کر دے پہلے پاک دے دے مستق دے جو روحانی رس ہے دی فضول خارج نہ ہوئے اس دا مستق جو روحانی ترنگا نال بھریا ہوا ہے ایمیں فضول نہ جان ربی چنتن کر کے جو اپنے مستق مستک دمع کرتا ہے ایمیں فضول ضائع نہ آؤ کسے کام آن آپ دستار سے جائیے ਹੱਦ ਤੱਕ ਬਣੇ ਹੈ। ਪਰ ਗਜ਼ਬ ਦੀ ਗੱਲ ਸੋਚਦੇ ਨੇ ਕ੍ਰਿਸ਼ਨ ਜੇ ਮੈਂ ਕੁਝ ਦਿੱਤਾ ਤਾਂ ਮੈਂ ਦਾਤਾ ਬਣ ਜਾਵਾਂਗਾ ਇਹ ਮੰਗਤਾ ਬਣ ਜਾਏਗਾ 4 ਦਿਨਾਂ ਬਾਅਦ ਉਸ ਤਰ੍ਹਾਂ ਹੀ ਹੋ ਰਿਹਾ ਹੈ। ਲੇਕਿਨ 4 ਦਿਨ ਅਜ ਘਰ ਦੇ ਸਭ ਕੁਝ ਪਹੁੰਚਾ ਦਿੱਤਾ ਹੈ। ਗੈਬੀ ਰੂਪ ਵਿੱਚ ਪਹਿਲੇ ਭੇਜ ਦਿੱਤਾ ਸਭ ਕੁਝ। ਸੁਦਾਮਨ ਉਂਝੀ ਤੋੜ ਰਿਹਾ ਹੈ। ਪਰ ਇਹ ਗਜ਼ਬ ਦਾ ਬ੍ਰਾਹਮਣ 4 ਦਿਨ ਉੱਥੇ ਰਿਹਾ ਹੈ ਆਇਆ ਮੰਗਣ ਵਾਸਤੇ ਸੀ ਨਹੀਂ ਮੰਗਿਆ। نہیں منگے اڑک نہیں منی زمیر نہیں منی مرد بچے بکھے مرن دو مرد پتنی مرن دے اور بڑے نموجنے جہاں من نال ایک کرشن نہ یہ کشن کردہ سی چھک نہیں سکدہ سکتا برکی تھلو نہیں جانتی ایک دم بچے یاد آن دے سن بکھے ہو گئے ایک دم پتنی یاد آن دی سی بکھے ہو گئے لیکن کرشن دے سامنے کس طرح آ بچے میرے بکھے نے میں تا آیا نہیں کہا کھا دا ہے صرف اس شک نہ پوے کہ میں کچھ منگل نہیں آیا نہیں کوئی مترتا ہے لیکن کرشن نے بھی پتا ہے میرے سامنے اس دا سر نیواں نہ دے سب کچھ پچھا دیتا ہے اور کرشن نے جو پرارتنا کیتی ہے بھگوان رحمت کریں ایدے سر تے ہمیشہ رہے پربو بخشش کریں ਇਹਦੇ ਸਿਰ ਤੇ ਹਮੇਸ਼ਾ ਪਗ ਰਹੇ ਉਸ ਦਿਨ ਤੋਂ ਬਾਅਦ ਕਿਸੇ ਦੀ ਬੇਇੱਜ਼ਤੀ ਹੋ ਗਈ ਕਿਸੇ ਦਾ ਸਿਰ ਖਾਲੀ ਹੋ ਗਿਆ ਤਾਂ ਕਹਿ ਦਿੱਤਾ ਜਾਂਦਾ ਸੀ ਇਹਦੀ ਪਗ ਲੈ ਗਈ ਇਹਦੀ ਕਿ ਕੱਗ ਲੈ ਗਈ ਬੜੀ ਬਰਕਤ ਬੜੀ ਗੱਲ ਇਸ ਦਸਤਾਰ ਦੀ ਇਸ ਪਗ ਦੀ ਇਸ ਸਮਾਜਿਕ ਲਿਬਾਸ ਨਹੀਂ ਹੈ ਇਹ ਪਰਿਵਾਰਕ ਲਿਬਾਸ ਨਹੀਂ ਹੈ ਇਹ ਰਾਜਨੀਤਿਕ ਲਿਬਾਸ ਨਹੀਂ ਹੈ ਇਹ ਰੂਹਾਨੀ ਲਿਬਾਸ ਹੈ ਇਹ ਧਾਰਮਿਕ ਲਿਬਾਸ ਹੈ ਇਸ ਦੀ ਆਪਣੀ ਮਹਿਮਾ ਹੈ। ਔਰ ਇਸ ਮਹਿਮਾ ਦੇ ਵਿੱਚ ਜੋ ਕੁਝ ਹੈ ਮਸਤਕ ਦੇ ਵਿੱਚ ਕਿਵੇਂ ਉਤਰੰਗਾ ਜਮਾ ਹੁੰਦੀਆਂ ਨੇ ਇਹਦਾਂ ਨੇ ਖੇੜਾ ਮੈਂ ਕੱਲ ਕਰਾਂਗਾ ਅੱਜ ਸਮਾਪਤੀ 8:30 'ਤੇ ਹਾਜ਼ਰੀ ਭਰਨੀ ਸੀ ਦੂਸਰੇ ਗੁਰਦੁਆਰਾ ਸਾਹਿਬ ਦੇ 8:30 'ਤੇ ਇੱਥੇ ਕਰ ਬੈਠਾ ਹਾਂ। ਸ਼ਮਾ ਕਰਨਾ ਮੈਂ ਤੋਂ ਬਾਅਦ ਵੀ ਕਿਸੇ ਨੇ ਬੋਲਣਾ ਹੋਵੇ ਤੇ ਮੈਂ ਉਸ ਕੋਲ ਵੀ ਮਾਫੀ ਮੰਗ ਲਵਾਂ ਕਿਉਂਕਿ ਉਹਦਾ ਟਾਈਮ ਮੈਂ ਖਾ ਗਿਆ ਮਾਫੀ ਤੁਹਾਡੇ ਕੋਲ ਵੀ ਉਹਨਾਂ ਸਜਣਾ ਕੋਲ ਬਲ ਸੁਖ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ